ਹਾਂਜੀ ਦੋਸਤੋ, ਅੱਜ ਧੁੱਪ ਹੋ ਗਈ ਮਿਹਰਬਾਨ, ਸੂਰਜ ਦੇਵਤਾ ਮਿਹਰਬਾਨ ਹੋ ਚੁੱਕਿਆ। ਵੈਦਰ ਇੱਕਦਮ ਸਾਫ਼ ਕਲੀਅਰ, ਤੁਸੀਂ ਦੇਖ ਸਕਦੇ ਹੋ। ਮਜ਼ੇਦਾਰ ਧੁੱਪ ਨਿਕਲੀ ਅੱਜ। ਸੂਰਜ ਦੇਵਤਾ ਹੋ ਗਿਆ ਮਿਹਰਬਾਨ ਆਪਣੇ ਤੇ। ਔਰ ਸ਼ੁਕਰ ਆ, ਮਸਾਂ ਕੱਪੜੇ ਸੁੱਕਣਗੇ। ਧੁੱਪ ਦੇ ਲੋ ਨਜ਼ਾਰੇ। ਸੂਰਜ ਦੇਵਤਾ ਹੋ ਗਿਆ ਮਿਹਰਬਾਨ ਆਪਣੇ ਤੇ। ਤੇ ਕੱਪੜੇ ਪਾਉਣ ਦੀ ਬੜੀ ਪ੍ਰੋਬਲਮ ਆਈ ਪਈ ਸੀ। ਅੱਜ ਆਪਾਂ ਕੁਛ ਲੋਡ ਪਾ ਤੇ ਕੱਪੜੇ ਧੁੱਪੇ ਸੁਕਾਵਾਂਗੇ ਅੱਜ। ਵਧੀਆ ਧੁੱਪ ਲੱਗੂ, ਕਲੀਨ ਵੈਦਰ, ਦੇਖੋ ਕਿੰਨਾ ਸੋਹਣਾ ਅਸਮਾਨ ਲੱਗ ਰਿਹਾ। ਔਰ ਧੁੱਪ 'ਚ ਮਜ਼ੇ ਨਾਲ ਬੈਠੋ, ਸੇਕੋ ਧੁੱਪ, ਕਿਉਂਕਿ ਸਵੇਰ ਨੂੰ ਤਾਂ ਫੇਰ ਉਹੀ ਧੁੰਦ ਦਾ ਬੁਰਾ ਹਾਲ ਹੋ ਜਾਣਾ। ਇੰਨੀ ਠੰਡ ਪਤਾ ਨਹੀਂ ਕਿੱਥੋਂ ਆਈ ਹੈ ਐਤਕੀ ਤਾਂ, ਹੱਡ ਇਕੱਠੇ ਕਰਤੇ। ਜ਼ਿੰਦਗੀ 'ਚ ਪਹਿਲੀ ਵਾਰੀ ਹੋਇਆ ਇਹ, ਇੰਨੀ ਠੰਡ ਜਿਹੜੀ ਦੇਖੀ ਆ। ਐਕਸੈਸ ਲੈਵਲ ਦੀ ਠੰਡ ਹੋਈ ਹੈ ਐਤਕੀ। ਅੱਜ ਤਾਂ ਬਿਲਕੁਲ ਹੁਣ ਸਾਫ਼ ਐਨ ਸਾਫ਼ ਸੁਥਰਾ, ਐਂ ਲੱਗਦਾ ਵੀ ਜਿਵੇਂ ਠੰਡ ਪੈਂਦੀ ਹੋਈ ਨਹੀਂ ਹੁੰਦੀ ਇਸ ਟਾਈਮ ਤੇ। ਮੈਂ ਤਾਂ ਅੱਗੇ ਪੁੱਛਦੀ ਸੀ, ਅੱਜ ਵੀ ਲੋਕ ਮੀਂਹ ਬਾਰੇ ਬੜਾ ਪੁੱਛਦੇ ਆ ਸਾਰੇ, ਕਮੈਂਟ ਕਰੋ ਜੀ ਮੀਂਹ ਕਿੱਥੇ ਕਿੱਥੇ ਪਿਆ। ਹੁਣ ਅੱਜ ਵੀ ਦੱਸ ਦਿਓ ਵੀ ਸੂਰਜ ਕਿੱਥੇ ਕਿੱਥੇ ਨਿਕਲਿਆ ਆ। ਸਾਡੇ ਖੰਨੇ ਤਾਂ ਬਹੁਤ ਸੋਹਣੀ ਧੁੱਪ ਨਿਕਲ ਆਈ ਅੱਜ, ਸ਼ੁਕਰ ਆ ਮਾਲਕ ਦਾ ਜਿਹਨੇ ਇੰਨੀ ਵਧੀਆ ਧੁੱਪ ਦਿੱਤੀ। ਹਾਂਜੀ ਰਿਸ਼ੀ ਜੀ, ਸਤਿ ਸ਼੍ਰੀ ਅਕਾਲ। ਆਪਾਂ ਤਾਂ ਅੱਜ ਖੂਬ ਆਰਾਮ ਨਾਲ ਧੁੱਪ ਸੇਕਾਂਗੇ, ਕੱਪੜੇ ਧੋਵਾਂਗੇ ਫਟਾਫਟ, ਦੋ ਤਿੰਨ ਲੋਡ ਕੱਢ ਲਏ, ਉਹ ਆਪਾਂ ਸੁਕਾਵਾਂਗੇ ਧੁੱਪ 'ਚ, ਕਿਉਂਕਿ ਜਿਹੜੇ ਧੁੱਪ ਨਾਲ ਕੱਪੜੇ ਸੁੱਕਦੇ ਆ ਨਾ, ਉਹ ਉੱਦਾਂ ਨਹੀਂ ਸੁੱਕਦੇ, ਜਿੰਨਾ ਮਰਜ਼ੀ ਡਰਾਇਰ ਲਾ ਕੇ ਸੁਕਾ ਲਓ, ਕੁਛ ਵੀ ਕਰ ਲਓ। ਧੁੱਪ ਦਾ ਇੱਕ ਆਪਣਾ ਹੀ, ਕੀ ਕਹੀਏ, ਵਰਡ ਵੀ ਨਹੀਂ ਲੱਭ ਰਹੇ।
ਕੱਪੜੇ ਇੱਕਦਮ ਕੜਕ ਹੋ ਜਾਂਦੇ ਆ ਸੁੱਕ ਕੇ ਔਰ ਮਜ਼ੇਦਾਰ ਰਹਿੰਦੇ ਆ। ਹੋਰ ਤੁਸੀਂ ਸੁਣਾਓ ਜੀ, ਕੀ ਹਾਲ ਚਾਲ ਨੇ? ਸੇਕੋ ਧੁੱਪ, ਤੁਸੀਂ ਵੀ ਕਰੋ ਇੰਜੋਏ ਅੱਜ। ਫਿਰ ਜਿਉਂ ਹੀ ਤਿੰਨ ਵਜੇ ਤੋਂ ਬਾਅਦ ਤਾਂ ਫਿਰ ਉਹੀ ਵੈਦਰ ਹੋ ਜਾਂਦਾ ਠੰਡ ਦਾ। ਠੰਡ ਨੇ ਤਾਂ ਐਤਕੀ ਕਹਿੰਦੇ ਲਾਸਟ ਪੰਜਾਹ ਈਅਰ ਦੇ ਰਿਕਾਰਡ ਤੋੜਤੇ। ਸੂਰਜ ਦੇਵਤਾ ਬੜਾ ਮਿਹਰਬਾਨ ਹੋਇਆ ਹੋਇਆ ਅੱਜ, ਪੂਰੀ ਕੜਕ ਧੁੱਪ ਆ। ਤੁਸੀਂ ਵੀ ਆਪਣੇ ਆਲੇ ਲਵਾਓ ਧੁੱਪ ਸਰੀਰਾਂ ਨੂੰ, ਵਿਟਾਮਿਨ ਡੀ ਲਓ ਭਰਪੂਰ ਮਾਤਰਾ 'ਚ, ਸੇਕੋ ਧੁੱਪ ਨੂੰ ਤੇ ਧੁੱਪੇ ਬੈਠ ਕੇ ਕਰੋ ਆਪਦੇ ਕੰਮ ਜਿਹੜੇ ਛੋਟੇ ਮੋਟੇ ਨੇ। ਕੱਪੜਿਆਂ ਨੂੰ ਧੁੱਪ ਲਵਾਓ, ਜਿਹੜੇ ਇੰਨੇ ਦਿਨਾਂ ਦੇ ਹੀਟਰ ਲਾ ਲਾ ਕੇ, ਪੱਖੇ ਚਲਾ ਚਲਾ ਸੁਕਾਉਣ ਲੱਗੇ ਹੋਏ ਸੀ। ਸਿੱਲ ਫੇਰ ਨਹੀਂ ਜਾਂਦੀ ਕੱਪੜਿਆਂ 'ਚੋਂ, ਫੇਰ ਵੀ ਸਲਾਬੇ ਸਲਾਬੇ ਰਹਿੰਦੇ ਆ। ਤੇ ਆਪਾਂ ਅੱਜ ਨਾਲ ਨਾਲ ਹੋਰ ਕੰਮ ਕਰਾਂਗੇ ਔਰ ਕਰਾਂਗੇ ਧੁੱਪ 'ਚ ਬੈਠ ਕੇ ਸਾਰੇ। ਲਸਣ, ਪਿਆਜ਼, ਸਬਜ਼ੀਆਂ ਜੋ ਵੀ ਨੇ, ਅੱਜ ਧੁੱਪ 'ਚ ਬੈਠ ਬੈਠ ਕੇ ਛਿੱਲਾਂਗੇ, ਨਾਲੇ ਆਪਣੀਆਂ ਗੱਲਾਂ ਬਾਤਾਂ ਹੋਣਗੀਆਂ, ਟਾਈਮ ਪਾਸ ਹੋਊਗਾ ਸੋਹਣਾ ਤੇ ਨਾਲੇ ਲਵਾਂਗੇ ਵਿਟਾਮਿਨ ਡੀ ਭਰਪੂਰ ਮਾਤਰਾ 'ਚ। ਚਲੋ ਜੀ, ਦੱਸਿਓ ਤੁਹਾਡੇ ਵੀ ਕਿੱਥੇ ਕਿੱਥੇ ਧੁੱਪ ਨਿਕਲੀ ਅੱਜ। ਆਪਾਂ ਵੀ ਪੁੱਛ ਲੈਂਦੇ ਹਾਂ, ਜਿਵੇਂ ਮੀਂਹ ਵਾਰੀ ਪੁੱਛਦੇ ਆ ਸਾਰੇ, ਵੀ ਦੱਸੋ ਕਮੈਂਟ ਕਰਕੇ ਧੁੱਪ ਕਿੱਥੇ ਕਿੱਥੇ ਆਈ ਆ, ਮਜ਼ੇਦਾਰ ਧੁੱਪ। ਮਿਲਦੇ ਆ ਤੁਹਾਨੂੰ ਹੋਰ ਕਿਸੇ ਵੀਡੀਓ ਦੇ ਨਾਲ, ਤਦ ਤੱਕ ਰੱਖੋ ਆਪਣਾ ਧਿਆਨ। ਸਤਿ ਸ਼੍ਰੀ ਅਕਾਲ। ਵਾਓ, ਅਸਮਾਨ ਨੇ ਤਾਂ ਅੱਜ ਮਜ਼ੇ ਲਿਆ ਤੇ ਕਿੱਡਾ ਪਿਆਰਾ ਕਲਰ ਆ ਅਸਮਾਨ ਦਾ ਹੋਇਆ ਹੈ ਅੱਜ, ਸਾਫ ਸੁਥਰਾ ਬਿਲਕੁਲ। ਇਸ ਟਾਈਮ ਤੇ ਤਾਂ ਇਦਾਂ ਲੱਗਦਾ ਵੀ ਬਿਲਕੁਲ ਠੰਡ ਜਿੱਦਾਂ ਹੈ ਹੀ ਨਹੀਂ। ਇਦਾਂ ਹੀ ਦਿੰਦੇ ਰਹੋ ਪਿਆਰ ਜੀ, ਆਪਣਾ ਰੱਖੋ ਧਿਆਨ, ਵਧੀਆ ਖਾਓ, ਸਿਹਤ ਬਣਾਓ, ਤੰਦਰੁਸਤ ਰਹੋ, ਖੁਸ਼ ਰਹੋ।